ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੀ ਬੁਟੀਕ ਦੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਜ਼ਰੂਰ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ, ਤੁਹਾਡੀ ਸਪੋਰਟ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਹੈਗੇ। ਪਲੀਜ਼ ਆਪਣੇ ਭੈਣ ਦੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਤੁਸੀਂ ਬਹੁਤ ਦੇਖਦੇ ਹੋਗੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ ਹੈਗਾ ਉਹ ਭੈਣ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੇ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ ਤੇ ਆਪਣੀ ਡਿਮਾਂਡ ਵੀ ਦੱਸਿਆ ਕਰੋ ਤੁਹਾਨੂੰ ਸੂਟ ਕਿਵੇਂ ਦੇ ਪਸੰਦ ਨੇਗੇ, ਆਪਾਂ ਉਵੇਂ ਦੇ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਐਵੇਂ ਆਪਾਂ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਦੇਸਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਭੈਣਾਂ ਸੂਟ ਦੇ ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇਗੀਆਂ, ਆਪਣੇ ਤੋਂ ਜ਼ਰੂਰ ਸੂਟ ਤੁਸੀਂ ਟਰਾਈ ਕਰ ਸਕਦੇ ਹੋਗੇ। ਜੇ ਕੋਈ ਤੁਹਾਨੂੰ ਮੈਰਿਜ ਫੰਕਸ਼ਨ ਹੈਗਾ, ਬਾਹਰ ਤੁਸੀਂ ਕੋਈ ਵੀ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ, ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈਗੇ ਨੇ ਜੀ। ਤਾਂ ਤੁਸੀਂ ਹਰ ਤਰ੍ਹਾਂ ਦੇ ਕੋਈ ਵੀ ਫੈਬਰਿਕ ਤੇ ਆਪਣੇ ਕੋਲੇ ਸਾਰੇ ਫੈਬਰਿਕ ਅਵੇਲੇਬਲ ਨੇਗੇ ਤੇ ਫੁੱਲ ਪਿਓਰ ਦੇ ਦੁਪੱਟੇ, ਸੈਮੀ ਦੇ ਵਿੱਚ ਸਾਰੇ ਹਰ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਨੇਗੇ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਤੁਸੀਂ ਪਿਓਰ ਦੇ ਵਿੱਚ ਲੈਣਾ, ਸੈਮੀ ਦੇ ਵਿੱਚ ਲੈਣਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਤਿਆਰ ਕਰਵਾਉਣਾ ਹੈਗਾ, ਲਹਿੰਗਾ ਲਹਿੰਗੇ ਤਿਆਰ ਕਰਾਉਣੇ ਨੇ, ਗਰਾਰੇ ਸ਼ਰਾਰੇ ਜੋ ਵੀ ਤਿਆਰ ਕਰਾਉਣੇ ਨੇ ਤਾਂ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਤੇ ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਰੈਡੀ ਕਰਵਾ ਸਕਦੇ ਹੋਗੇ, ਸੇਮ ਸੂਟ ਰੈਡੀ ਹੋਊਗਾ। ਜਾਂ ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਹੈਗਾ Goodlookreepsboutique ਦੇ ਨਾਮ ਤੇ, ਉਹ ਜਾ ਕੇ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਉੱਤੇ ਆਪਣੇ ਬਹੁਤ ਸਾਰੇ ਡਿਜ਼ਾਈਨ ਨੇਗੇ, ਉਹ ਤੁਸੀਂ ਡਿਜ਼ਾਈਨ ਚੱਕ ਕੇ ਆਪਾਂ ਨੂੰ WhatsApp ਕਰ ਸਕਦੇ ਹੋਗੇ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋਗੇ, ਜਿਨ੍ਹਾਂ ਨੇ ਸੂਟ ਪਹਿਲੀ ਵਾਰ ਲੈਣੇ ਨੇਗੇ, ਤੁਸੀਂ ਸਭ ਤੋਂ ਪਹਿਲਾਂ ਆਪਣੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ WhatsApp ਤੇ ਮੈਸੇਜ ਕਰਿਆ ਕਰੋ। ਅਲੱਗ ਤੋਂ ਫੋਟੋ ਪਲੀਜ਼ ਮੇਰੀ ਰਿਕੁਐਸਟ ਹੈ, ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਵਧੀਆ ਚੱਲ ਰਿਹਾ ਹੈਗਾ, ਕੰਮ ਆਪਣੇ ਲਵੇ ਬਹੁਤ ਸਾਰਾ ਹੈਗਾ, ਤਾਂ ਕਰਕੇ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਤੁਹਾਨੂੰ ਅਲੱਗ ਤੋਂ ਕੋਈ ਵੀ ਸਪੈਸ਼ਲ ਫੋਟੋ ਖਿੱਚ ਕੇ ਭੇਜੀਏ। ਆਪਾਂ ਡੇਲੀ ਵੀਡੀਓ ਅਪਲੋਡ ਕਰ ਦਿਆਂਗੇ, ਉਹਦੇ ਵਿੱਚ ਤੁਸੀਂ ਡੇਲੀ ਆਪਣੀ ਵੀਡੀਓ ਚੈੱਕ ਕਰਕੇ ਤੁਸੀਂ ਸੂਟ ਰਖਵਾ ਸਕਦੇ ਹੋਗੇ। ਬੈਲ ਆਈਕਨ ਦਬਾਓ ਜੀ ਤਾਂ ਕਿ ਜੋ ਨੋਟੀਫਿਕੇਸ਼ਨ ਹੈਗਾ ਤੁਹਾਡੇ ਤੱਕ ਪਹੁੰਚ ਸਕੇ, ਜਦੋਂ ਆਪਣੀ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ ਨਾਲ ਦੀ ਨਾਲ ਤੁਹਾਡੇ ਤੱਕ ਨੋਟੀਫਿਕੇਸ਼ਨ ਆਊਗੀ। ਚਲੋ ਜੀ, ਆਪਾਂ ਸ਼ੁਰੂ ਕਰ ਦਿਆਂਗੇ ਅੱਜ ਵਾਲੇ ਸੂਟ। ਤੁਸੀਂ ਦੇਖੋ, ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਨਾਲ ਹੀ ਆਪਾਂ ਰੇਟ ਦੱਸਾਂਗੇ ਤੇ ਜਿਹੜੀ ਸ਼ਿਪਿੰਗ ਹੈਗੀ ਉਹ ਵਿੱਚ ਹੀ ਹੋਊਗੀ, ਚਾਰजेस ਅਲੱਗ ਕੋਈ ਨਹੀਂ ਹੋਣਗੇ। ਤੇ ਤੁਸੀਂ ਦੇਖੋ, ਚਲੋ ਜੀ ਆਪਾਂ ਸ਼ੁਰੂ ਕਰ ਦਿਆਂਗੇ ਅੱਜ ਵਾਲੇ ਸੂਟ।
ਅੱਜ ਵਾਲੇ ਜਿਹੜੇ ਸੂਟ ਨੇਗੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਇੱਕ ਨੰਬਰ ਫੈਬਰਿਕ ਹੈਗਾ। ਆਪਾਂ ਘਟੀਆ ਕੁਆਲਿਟੀ ਦਾ ਕੋਈ ਕੱਪੜਾ ਨਹੀਂ ਲੈ ਕੇ ਆਉਂਦੇ ਹੈਗੇ, ਨਾ ਆਪਾਂ ਸੇਲ ਕਰੀਏ, ਕੱਲ੍ਹ ਨੂੰ ਤੁਸੀਂ ਮੈਨੂੰ ਲਾਂਭੇ ਦੇਈ ਚੱਲੋ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਲੈਕ ਦੇ ਵਿੱਚ ਪ੍ਰਿੰਟ ਹੈਗਾ, ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਮਸਲੀਨ ਦਾ, ਪਿਓਰ ਮਸਲੀਨ ਦਾ ਸੂਟ ਹੈਗਾ ਇਹ, ਬਿਲਕੁਲ ਲਾਈਟ weight fabric ਹੈਗਾ, ਕੋਈ ਬੁਰ ਨਹੀਂ ਆਉਂਦਾ, ਕੁਝ ਨਹੀਂ ਆਉਂਦਾ ਹੈਗਾ। ਇਹਨੂੰ ਤੁਸੀਂ ਘਰ ਜਿੱਦਾਂ ਮਰਜ਼ੀ ਵਾਸ਼ ਕਰ ਸਕਦੇ ਹੋਗੇ, ਚੈੱਕ ਕਰ ਸਕਦੇ ਹੋਗੇ ਪ੍ਰਿੰਟਿੰਗ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ ਕਰੀਮ ਕਲਰ ਦੀ। ਇਹਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਹੈਗਾ ਕਰਵਾ ਸਕਦੇ ਹੋਗੇ, ਜਿੱਦਾਂ ਮਸ਼ੀਨ ਵਰਕ, ਜਾਂ ਤੁਸੀਂ ਐਵੇਂ ਵੀ ਸੂਟ ਲੈ ਸਕਦੇ ਹੋਗੇ, ਮੈਚਿੰਗ ਸੂਟ ਹੈ। ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਵਿਦਆਊਟ ਦੁਪੱਟਾ ਆਪਾਂ ਪ੍ਰਾਈਸ ਦੱਸਾਂਗੇ, ਵਿਦਆਊਟ ਸਿਲਾਈ ਦੱਸਾਂਗੇ ਤੁਹਾਨੂੰ ਪ੍ਰਾਈਸ। ਤੁਹਾਨੂੰ ਰੇਟ ਸਹੀ ਲੱਗਦਾ ਹੈਗਾ ਤਾਂ ਆਪਾਂ ਤੋਂ ਤੁਸੀਂ ਸੂਟ ਲੈ ਸਕਦੇ ਹੋਗੇ, ਪਰ ਫੈਬਰਿਕ ਦੀ ਜ਼ਿੰਮੇਵਾਰੀ ਆਪਣੀ ਹੈਗੀ। ਜਿਹੜੀ ਕੁਆਲਿਟੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਬਿਲਕੁਲ ਮੱਖਣ ਮਲਾਈ ਵਰਗਾ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਸਤਾਰਾਂ ਸੌ, ਵਿਦ ਸ਼ਿਪਿੰਗ ਹੈਗੀ, ਐਕਸਟਰਾ ਚਾਰਜ ਕੋਈ ਨਹੀਂ ਹੈਗੇ ਜੀ ਸ਼ਿਪਿੰਗ ਦੇ। ਇਹ ਸੀਗਾ ਆਪਣਾ ਪਹਿਲਾ ਸੂਟ, ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਸਕਦੇ ਹੋਗੇ। ਸਾਢੇ ਸਤਾਰਾਂ ਸੌ ਪ੍ਰਾਈਸ ਹੈਗਾ, ਕੁਆਲਿਟੀ ਇੱਕ ਨੰਬਰ ਹੈਗੀ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਦੇਖੋ ਜੀ। ਇਹਦੇ ਵਿੱਚੋਂ ਕੁਝ ਕੁ ਸੂਟ ਸੇਲ ਹੋਏ ਹੋਏ ਨੇਗੇ, ਪਰ ਆਪਾਂ ਨੂੰ ਜੇ ਰਿਪੀਟ ਤੇ ਮਿਲੇ ਆਪਾਂ ਮੰਗਵਾ ਕੇ ਦੇ ਦਾਂਗੇ ਤੁਹਾਨੂੰ। ਜਿਹੜੀਆਂ ਭੈਣਾਂ ਦੇ ਸੂਟ ਰੱਖੇ ਹੋਏ ਨੇ ਬੇਫਿਕਰ ਰਹੋ, ਤੁਹਾਡੇ ਸੂਟ ਆਪਾਂ ਆਪਾਂ ਇੱਕ ਵਾਰ ਵੀਡੀਓ ਪਾਉਣੀ ਸੀਗੀ ਪਾ ਦਿੰਨੇ ਆਂਗੇ, ਉਹਨਾਂ ਦੇ ਆਪਾਂ ਸੂਟ ਅਲੱਗ ਤੋਂ ਕੱਢ ਦਾਂਗੇ। ਜਿਹੜਾ ਨਹੀਂ ਸੇਲ ਹੋਇਆ ਹੋਊਗਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ, ਕਿਉਂਕਿ ਆਪਾਂ ਸਟੇਟਸ ਪਾਇਆ ਸੀਗਾ WhatsApp ਤੇ, ਆਪਣੀਆਂ ਫੋਟੋਆਂ ਤੇ ਹੀ ਕੱਪੜੇ ਬਹੁਤ ਜ਼ਿਆਦਾ ਸੇਲ ਹੋ ਜਾਂਦੇ ਨੇਗੇ। ਲਓ ਜੀ, ਨਿਊ ਸਟਾਕ ਆਇਆਗਾ, ਬਿਲਕੁਲ ਲੇਟੈਸਟ ਹੈਗਾ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਵੀ ਹੈਗੀ ਹੈ ਜੀ ਪਲੇਨ ਬਾਟਮ। ਸਾਢੇ ਸਤਾਰਾਂ ਸੌ ਇਹਦਾ ਪ੍ਰਾਈਸ ਹੈਗਾ। ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਤੁਸੀਂ ਟਾਈ ਐਂਡ ਡਾਈ ਇੱਕ ਬੇਸ ਦਾ ਜਿੱਦਾਂ ਮਰਜ਼ੀ ਆਪਣੀ ਚੁਆਇਸ ਅਨੁਸਾਰ ਸੈਮੀ ਚਨੌਨ ਦਾ, ਮਸਲੀਨ ਦਾ, ਜਿੱਦਾਂ ਮਰਜ਼ੀ ਤੁਸੀਂ ਦੁਪੱਟਾ ਲਗਾ ਸਕਦੇ ਹੋ। ਇਹ ਸੀਗਾ ਦੂਜਾ ਪ੍ਰਿੰਟ ਜੀ। ਦੇਖੋ ਜੀ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ।
ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਮੈਚਿੰਗ ਸੂਟ ਨੇਗੇ ਤੇ ਨਾਲ ਤੁਸੀਂ ਕਰਾ ਸਕਦੇ ਹੋਗੇ ਇਹਨਾਂ ਦੇ ਵਰਕ, ਬਾਹਾਂ ਤੇ ਪੈਚ ਲਗਾ ਕੇ ਕਰਾ ਲਓ ਜਾਂ ਤੁਸੀਂ ਐਵੇਂ ਹੀ ਮਤਲਬ ਬਹੁਤ ਸੋਹਣਾ ਲੈਸਸ ਦਾ ਡਿਜ਼ਾਈਨ ਦੇ ਕੇ ਇਹਨੂੰ ਬਹੁਤ ਸੋਹਣਾ ਸਿਲਾਈ ਕਰਾ ਸਕਦੇ ਹੋਗੇ। ਦੁਪੱਟਾ ਇਹਦੇ ਨਾਲ ਤੁਹਾਡੀ ਚੁਆਇਸ ਹੈਗੀ, ਜਿਵੇਂ ਤੁਸੀਂ ਕਹੋਗੇ ਆਪਾਂ ਉਹੀ ਦੁਪੱਟਾ ਤੁਹਾਡੇ ਬਜਟ ਅਕੋਰਡਿੰਗ ਆਪਾਂ ਲਾ ਕੇ ਦੇਵਾਂਗੇ। ਸਾਢੇ ਸਤਾਰਾਂ ਸੌ ਇਹਦਾ ਪ੍ਰਾਈਸ ਹੈਗਾ। ਬਹੁਤ ਹੀ ਜ਼ਿਆਦਾ ਸ਼ਾਨਦਾਰ ਸੋਹਣੇ ਪ੍ਰਿੰਟ ਨੇਗੇ। ਤੀਜਾ ਸੂਟ ਇਹ ਸੀਗਾ ਜੀ, ਸਕਰੀਨਸ਼ਾਟ ਲੈ ਲਿਆ ਕਰੋ, WhatsApp ਤੇ ਮੈਸੇਜ ਕਰ ਦਿਓ। ਇਹਦੀ ਪ੍ਰਿੰਟਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ। ਤੇ ਨਾਲ ਹੈਗੀ ਹੈਗੀ ਬਾਟਮ। ਥੋੜਾ ਬਹੁਤਾ ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਜੀ, ਉਹਨੂੰ ਇਗਨੋਰ ਕਰਿਓ, ਕਿਉਂਕਿ ਕੋਈ ਕਲਰ ਡਾਰਕ ਆ ਜਾਂਦਾ, ਕੋਈ ਲਾਈਟ ਆ ਜਾਂਦਾ ਹੈਗਾ, ਕੋਈ ਸਹੀ ਵੀ ਆ ਜਾਂਦਾ ਹੈਗਾ, ਕੋਈ ਕਲਰ ਦਾ ਫਰਕ ਪੈ ਜਾਂਦਾ ਹੁੰਦਾ ਕੈਮਰੇ ਦੇ ਵਿੱਚ। ਸਕਰੀਨਸ਼ਾਟ ਲੈ ਲਓ ਜੀ। ਦੇਖੋ, ਪਹਿਲੀ ਨਜ਼ਰ 'ਚ ਤੁਹਾਨੂੰ ਪਸੰਦ ਆਉਣਗੇ ਸੂਟ, ਇੰਨੇ ਜ਼ਿਆਦਾ ਸੋਹਣੇ ਨੇਗੇ। ਅਗਲਾ ਸੂਟ ਦੇਖੋ, ਲਵੈਂਡਰ ਪਰਪਲ ਜਿਹਾ। ਦੇਖੋ, ਲਾਈਟ ਹੈ ਨਾਲੇ ਡਾਰਕ ਹੈਗਾ, ਦੋਨੇ ਕੰਬੀਨੇਸ਼ਨ। ਜੇ ਕੋਈ ਲਾਈਟ ਪਾਉਣਾ ਚਾਹੁੰਦੀ ਹੈ ਭੈਣ, ਲਾਈਟ ਵੀ ਪਾ ਸਕਦੀ ਹੈਗੀ ਤੇ ਇਹ ਡਾਰਕ ਦੇ ਵਿੱਚ ਵੀ ਆ ਜਾਂਦਾ ਹੈਗਾ। ਜੇ ਕੋਈ ਸੋਬਰ ਜਿਹਾ ਕਲਰ ਪਾਉਣਾ ਚਾਹੁੰਦੇ ਨੇ, ਉਹ ਵੀ ਪਾ ਸਕਦੇ ਨੇ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ ਜੀ। ਸਾਢੇ ਸਤਾਰਾਂ ਸੌ ਪ੍ਰਾਈਸ ਹੈ ਇਹਨਾਂ ਦਾ ਸਾਰਿਆਂ ਦਾ, ਜਿਹੜੀ ਮੈਂ ਅੱਜ ਵਾਲੀ ਵੀਡੀਓ ਦਿਖਾਉਂਗੀ ਤੁਹਾਨੂੰ, ਇਹਦੇ ਵਿੱਚ ਜਿੰਨੇ ਵੀ ਸੂਟ ਨੇਗੇ ਸਾਢੇ ਸਤਾਰਾਂ ਸੌ ਪ੍ਰਾਈਸ ਹੈਗਾ। ਦੇਖੋ, ਸਕਰੀਨਸ਼ਾਟ ਲੈ ਲਓ। ਦੁਪੱਟਾ ਨਹੀਂ ਹੈਗਾ, ਦੁਪੱਟਾ ਤੁਹਾਨੂੰ ਟਾਈ ਐਂਡ ਡਾਈ ਜਿੱਦਾਂ ਵੀ ਕਹੋਗੇ, ਸਟਿਚਿੰਗ ਕਰਵਾਉਣੀ ਹੈਗੀ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣੀ ਤਾਂ ਤੁਸੀਂ ਐਵੇਂ ਵੀ ਮੰਗਵਾ ਸਕਦੇ ਹੋਗੇ। ਕਲਰ ਇੱਕ ਤੋਂ ਇੱਕ ਹਟ ਕੇ ਹੈਗਾ, ਪ੍ਰਿੰਟਿੰਗ ਇੱਕ ਤੋਂ ਇੱਕ ਹਟ ਕੇ ਹੈਗੀ। ਆਪਣੇ ਪ੍ਰਿੰਟ, ਆਪਣੇ ਵਰਕ ਜੋ ਵੀ ਹੋ ਕੇ ਜਾ ਰਹੇ ਨੇਗੇ ਭੈਣਾਂ ਕੋਲੇ, ਸਾਰਿਆਂ ਨੂੰ ਬਹੁਤ ਪਸੰਦ ਆ ਰਹੇ ਨੇਗੇ। ਉਮੀਦ ਕਰਦੀ ਹਾਂ ਅੱਗੇ ਵੀ ਪਸੰਦ ਆਉਣ, ਵਾਹਿਗੁਰੂ ਕਿਰਪਾ ਬਣਾਈ ਰੱਖਣ। ਦੇਖੋ, ਪਲੇਨ ਹੈਗੀ ਆ ਜੀ ਬਾਟਮ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਚੈੱਕ ਕਰੋ। ਸਕਰੀਨਸ਼ਾਟ ਲੈ ਲਓ। ਅਲੱਗ ਤੋਂ ਪਿਕਚਰ ਨਹੀਂ ਭੇਜੀ ਜਾਂਦੀ, ਕਈ ਵਾਰ ਆਪਣੇ ਕੋਲ ਨਹੀਂ ਟਾਈਮ ਹੈਗਾ, ਉਹਦੇ ਲਈ ਮੈਂ ਬਹੁਤ ਬਹੁਤ ਤੁਹਾਡੇ ਤੋਂ ਸੌਰੀ ਮੰਗਦੀ ਆਂਗੀ। ਆਪਾਂ ਫੋਟੋ ਨਹੀਂ ਭੇਜ ਸਕਦੇ ਹੈਗੇ ਕਿਉਂਕਿ ਕੰਮ ਬਹੁਤ ਹੁੰਦਾ ਜੀ ਆਪਣੇ ਕੋਲੇ, ਬਹੁਤ ਚੱਲ ਰਿਹਾ ਗਾ, ਤਾਂ ਕਰਕੇ ਟਾਈਮ ਹੀ ਨਹੀਂ ਲੱਗਦਾ ਵੀ ਫੋਟੋ ਭੇਜ ਸਕੀਏ ਤੁਹਾਨੂੰ। ਬਸ ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ ਜੀ।
ਇਹ ਸੀਗਾ ਲਾਸਟ ਸੂਟ। ਇਹਦੇ ਵਿੱਚ ਹੋਰ ਵੀ ਬਹੁਤ ਪ੍ਰਿੰਟ ਨੇਗੇ, ਕੱਲ ਨੂੰ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਅੱਜ ਫਿਲਹਾਲ ਆਪਾਂ ਇੰਨੇ ਕੁ ਪ੍ਰਿੰਟ ਤੁਹਾਨੂੰ ਦਿਖਾਵਾਂਗੇ। ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਪੈਚ ਵਰਕ ਕਰਾਉਣਾ ਹੈਗਾ, ਪੈਚ ਵਰਕ ਕਰਾ ਲਓ, ਕਿਉਂਕਿ ਪੈਚ ਵਰਕ ਹੋ ਜਾਊਗਾ ਬਹੁਤ ਜ਼ਿਆਦਾ ਸੋਹਣਾ ਨੈਕ ਦੇ ਉੱਪਰ। ਇਹੀ ਕਲਰ ਦਾ ਜਿਹੜੀ ਬਾਟਮ ਹੈਗੀ, ਇਹਦਾ ਹੀ ਪੈਚ ਚੱਕ ਕੇ ਆਪਾਂ ਇਹਦੇ ਨਾਲ ਹੈਗੀ ਹੈਗੀ ਬਾਟਮ। ਇਹ ਥੋੜੀ ਜਿਹੀ ਤੁਹਾਨੂੰ ਡਾਰਕ ਦਿਖਦੀ ਹੋਣੀ, ਤੇ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਇਹ ਡਾਰਕ ਦਿਖਦੀ ਹੋਣੀ, ਪਰ ਇਹ ਬਿਲਕੁਲ ਫਲਾਵਰ ਦੇ ਨਾਲ ਮੈਚ ਕਰਦੀ ਹੈ, ਡਾਰਕ ਨਹੀਂ ਹੈਗੀ ਇਹ। ਇਹਦਾ ਤੁਸੀਂ ਪੈਚ ਲਗਾ ਕੇ ਨੈਕ ਦੇ ਉੱਪਰ ਵਰਕ ਕਰਾ ਸਕਦੇ ਹੋਗੇ, ਬਾਜੂ ਤੇ ਕਰਵਾ ਸਕਦੇ ਹੋ, ਪੌਂਚਿਆਂ ਤੇ ਕਰਵਾ ਲਓ, ਜਾਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਡਬਲ ਸ਼ੇਡ ਦਾ ਕੱਟ ਵਰਕ ਕਰਾ ਕੇ ਹਲਕੇ ਹਲਕੀਆਂ ਬੂਟੀਆਂ ਪਵਾ ਲਓ। ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇਗੇ, ਉਵੇਂ ਤੁਸੀਂ ਇਹਨੂੰ ਤਿਆਰ ਕਰਾ ਸਕਦੇ ਹੋਗੇ। ਦੁਪੱਟਾ ਗਾ ਇਹਦੇ ਨਾਲ ਜਿਹੜਾ ਤੁਸੀਂ ਟਾਈ ਐਂਡ ਡਾਈ ਰੱਖ ਲਓ, ਇੱਕ ਬੇਸ ਦਾ ਰੱਖ ਲਓ, ਬਹੁਤ ਜ਼ਿਆਦਾ ਸੋਹਣੇ ਸੂਟ ਬਣ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਅੱਜ ਵਾਲੇ ਸੂਟਾਂ ਦੀ, ਤੇ ਮਸਲੀਨ ਫੈਬਰਿਕ ਹੈਗਾ। ਸਾਢੇ ਸਤਾਰਾਂ ਸੌ ਸਾਰਿਆਂ ਦਾ ਪ੍ਰਾਈਸ ਹੈ, ਵਿੱਚ ਹੀ ਸ਼ਿਪਿੰਗ ਹੈ ਜੀ, ਐਕਸਟਰਾ ਚਾਰਜ ਤੁਹਾਡੇ ਤੋਂ ਕੋਈ ਨਹੀਂ ਲਏ ਜਾਣਗੇ। ਜਿਹੜੀ ਆਪਾਂ ਤੁਹਾਨੂੰ ਚੀਜ਼ ਦਿਖਾ ਰਹੇ ਹਾਂਗੇ, ਇਹੀ ਤੁਹਾਡੇ ਘਰ ਤੱਕ ਆਊਗੀ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਹੋਰ ਦਿਖਾਤਾ ਤੇ ਕੱਲ ਨੂੰ ਵੀ ਤੁਹਾਡੇ ਘਰੇ ਕੋਈ ਚੀਜ਼ ਹੋਰ ਆ ਜਾਊਗੀ। ਨਹੀਂ, ਆਪਾਂ ਐਵੇਂ ਨਹੀਂ ਕਰਦੇ ਹੈਗੇ। ਆਪਾਂ ਆਪਣਾ ਜਿਹੜਾ ਕੰਮ ਹੈ ਪੂਰੀ ਇਮਾਨਦਾਰੀ ਨਾਲ ਨਿਭਾ ਰਹੇ ਹਾਂਗੇ, ਤੇ ਜੋ ਤੁਹਾਨੂੰ ਕਹਾਂਗੇ, ਜਿਹੜੀ ਆਪਣੀ ਗੱਲ ਹੋਊਗੀ, ਉਹੀ ਤੁਹਾਨੂੰ ਸਾਰਾ ਫੈਬਰਿਕ ਦੁਪੱਟੇ ਵਗੈਰਾ ਦਾ ਉਵੇਂ ਹੀ ਸਾਰਾ ਕੁਝ ਤੁਹਾਨੂੰ ਮਿਲੂਗਾ। ਸਟਿਚਿੰਗ ਤੁਸੀਂ ਕਰਵਾ ਸਕਦੇ ਹੋਗੇ, ਆਪਣੇ ਕੋਲੇ ਹੈਗੇ ਨੇਗੇ ਮਾਸਟਰ ਟੇਲਰ ਆਪਣੇ ਰੱਖੇ ਹੋਏ ਨੇਗੇ। ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ, ਬਿਨਾਂ ਸਟਿਚਿੰਗ ਤੋਂ ਵੀ ਤੁਸੀਂ ਮੰਗਵਾ ਸਕਦੇ ਹੋਗੇ। ਤੁਹਾਡੇ ਘਰ ਤੱਕ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਹੈ, ਸਾਡੀ ਹੈਗੀ ਜੀ। ਤੁਹਾਡੇ ਮਤਲਬ ਜੇ ਤੁਸੀਂ ਕਹੋਗੇ ਵੀ ਸ਼ਹਿਰ 'ਚ ਆਵੇ ਤਾਂ ਸ਼ਹਿਰ 'ਚ ਆਊਗਾ, ਜੇ ਤੁਸੀਂ ਘਰ ਤੱਕ ਕਹੋਗੇ ਤਾਂ ਤੁਹਾਡਾ ਪਾਰਸਲ ਘਰ ਤੱਕ ਆਊਗਾ ਜੀ। ਠੀਕ ਹੈ ਜੀ। ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਬੈਠੀਆਂ ਨੇ ਵੀ ਉਹ ਵੀ ਆਪਣ ਆਪਣੇ ਤੋਂ ਸੂਟ ਲੈ ਸਕਦੀਆਂ ਨੇਗੀਆਂ, ਉਹ ਵੀ ਸੂਟ ਲੈ ਕੇ ਮੇਲ ਕਰਵਾ ਸਕਦੀਆਂ ਨੇਗੇ। ਇੱਕ ਹਫ਼ਤਾ ਦੇ ਵਿੱਚ ਤੁਹਾਡੇ ਸੂਟ ਤੁਹਾਡੇ ਕੋਲੇ ਪਹੁੰਚ ਜਾਣਗੇ। ਪਰ ਜਿਹੜਾ ਆਰਡਰ ਹੈ ਜੀ ਐਟ ਏ ਟਾਈਮ ਨਾ ਦਿਆ ਕਰੋ, ਕਿਉਂਕਿ ਕੁਝ ਟਾਈਮ ਚਾਹੀਦਾ ਹੁੰਦਾ, ਫਿਰ ਜਲਦਬਾਜ਼ੀ ਦੇ ਵਿੱਚ ਕੰਮ ਥੋੜਾ ਜਿਹਾ ਸਹੀ ਨਹੀਂ ਹੁੰਦਾ ਹੈਗਾ, ਕਾਹਲੀ ਦਾ ਕੰਮ, ਤਾਂ ਕਿ ਥੋੜਾ ਜਿਹਾ ਟਾਈਮ ਦੇ ਕੇ ਚੱਲਿਆ ਕਰੋ। ਜਿਵੇਂ ਜਿਨ੍ਹਾਂ ਦੇ ਦਸ ਸੂਟ ਹੁੰਦੇ ਨੇਗੇ, ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈਗਾ, ਕਿਉਂਕਿ ਫਿਰ ਵੀ ਸੂਟ ਬਣਦੇ ਬਣਦੇ ਨੇ, ਡਿਜ਼ਾਈਨ ਹੁੰਦੇ ਨੇ ਬਹੁਤ ਸਾਰਾ, ਵਿੱਚ ਆਪਾਂ ਡਿਜ਼ਾਈਨ ਐਡ ਕਰ ਦਿੰਦੇ ਆਂਗੇ, ਤਾਂ ਕਰਕੇ ਫਿਰ ਟਾਈਮ ਲੱਗ ਜਾਂਦਾ ਹੈਗਾ। ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਸਾਡੇ ਪਸੰਦ ਆਏ ਹੋਣਗੇ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਜਿਹੜੀ ਇਹਨਾਂ ਦੀ ਪੇਮੈਂਟ ਆਪਣੀ ਫੁੱਲ ਪੇਮੈਂਟ ਕਰਕੇ ਤੁਸੀਂ ਆਪਣੇ ਸੂਟ ਰਖਵਾ ਸਕਦੇ ਹੋਗੇ। ਤੁਸੀਂ ਹੋਲਡ ਤੇ ਸੂਟ ਰਖਵਾ ਸਕਦੇ ਹੋਗੇ, ਪਰ ਹੋਲਡ ਤੇ ਤੁਸੀਂ ਤਾਂ ਰਖਵਾਇਆ ਸੂਟ ਜੇ ਤੁਸੀਂ ਇੱਕ ਅੱਧੇ ਦਿਨ ਦੇ ਵਿੱਚ ਪੇਮੈਂਟ ਕਰੋਗੇ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਹਫ਼ਤਾ ਜਾਂ ਚਾਰ ਪੰਜ ਦਿਨ ਪੇਮੈਂਟ ਨਾ ਕਰੋ, ਤੁਹਾਡਾ ਸੂਟ ਐਵੇਂ ਹੀ ਪਿਆ ਰਹੇ, ਕਿਉਂਕਿ ਜਦੋਂ ਸੇਲ ਹੋਣਾ ਹੁੰਦਾ, ਕੋਈ ਹੋਰ ਪੁੱਛਦਾ ਹੁੰਦਾ, ਫਿਰ ਅਸੀਂ ਉਹਨੂੰ ਜਵਾਬ ਦੇ ਦਿੰਦੇ ਹਾਂ ਵੀ ਇਹ ਸੋਲਡ ਹੋਇਆ ਹੋਇਆਗਾ। ਜੇ ਤੁਹਾਡੀ ਪੇਮੈਂਟ ਨਹੀਂ ਆਊਗੀ ਤਾਂ ਫਿਰ ਅਸੀਂ ਸੋਲਡ ਕਰ ਦਾਂਗੇ। ਬਸ ਦੋ ਦਿਨਾਂ ਤੋਂ ਬਾਅਦ ਅਸੀਂ ਤੁਹਾਡਾ ਸੂਟ ਹੋਲਡ ਤੇ ਨਹੀਂ ਰੱਖਦੇ ਹੈਗੇ।
ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਾਰੇ ਤੁਸੀਂ ਠੀਕ ਠਾਕ ਹੋਵੋਗੇ ਜੀ, ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਡਾ ਬਹੁਤ ਬਹੁਤ thank you video ਨੂੰ ਇੰਨਾ ਪਿਆਰ ਦੇਣ ਲਈ, ਸਬਸਕ੍ਰਾਈਬ ਕਰਨ ਲਈ ਚੈਨਲ ਆਪਣੀ ਭੈਣ ਦੇ ਨੂੰ। ਤੇ ਇਦਾਂ ਹੀ ਤੁਸੀਂ ਆਪਣੀ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੈ ਜੀ। Thank you ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।